ਜਦੋਂ ਆਪਾਂ ਨਾਮ ਜਪਦੇ ਆ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਚਾਹੀਦਾ ਵੀ ਆਪਾਂ ਨਾਮ ਜਪਦੇ ਆ ਦਿਖਾ ਕੇ ਨਾਮ ਨਹੀਂ ਜਪਣਾ ਚਾਹੀਦਾ ਤੇ ਨਾਮ ਜਪਦੇ ਕਿਸੇ ਨੂੰ ਦੱਸਣਾ ਵੀ ਨਹੀਂ ਚਾਹੀਦਾ ਕਿ ਮੈਂ ਇੰਨਾ ਨਾਮ ਜਪਦਾ ਸਾਹਾ ਸੰਗਤ ਮਹਾਰਾਜ ਕਹਿੰਦੇ ਗੁਰ ਸਤ ਗੁਰ ਕਾਜੋ ਸਿੱਖ ਅਖਾਏ ਸੋ ਭਲਕੇ ਉਠਰ ਨਾਮ ਤਿਆਰ ਹੈ ਭਲਕਦਾ ਸਮਾਂ ਨਾਮ ਦਾ 12 ਤੋਂ 3 ਹੁਣ ਇੱਥੇ ਇਹ ਵੀ ਨਹੀਂ ਸਮਝਣਾ ਵੀ ਆਪਾਂ ਨੂੰ ਇਸ਼ਨਾਨ ਨਹੀਂ ਕਰਨਾ ਚਾਹੀਦਾ ਇਸ਼ਨਾਨ ਬਹੁਤ ਜ਼ਰੂਰੀ ਹੈ ਸਮਝਣਾ ਵੀ ਮਹਾਰਾਜ ਕਹਿੰਦੇ ਕੀ ਨੇ ਕਿਸ ਵੇਲੇ ਨੂੰ ਕਿਹਾ ਵੀ ਇਸ਼ਨਾਨ ਨਹੀਂ ਕਰਨਾ ਮਹਾਰਾਜ ਕਹਿੰਦੇ ਕਾਰਿ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਰੋਗਾ ਵਿਸ਼ਨਾਮ ਬੜਾ ਜ਼ਰੂਰੀ ਹੈ ਮਨ ਵੀ ਤੇ ਤਨ ਰੋਗ ਰੋਜ਼ ਇਸ਼ਨਾਨ ਕਰਨਾ ਚਾਹੀਦਾ ਜਿਹੜਾ ਬੰਦਾ ਨਹਾਉਂਦਾ ਨਹੀਂ ਨਾ 16 ਕਲਾਂ 'ਚੋਂ ਇੱਕ ਕਲਾ ਉਹਦੀ ਖਰਾਬ ਹੋ ਜਾਂਦੀ ਹੈ ਗੱਜਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਕਈ ਹਫ਼ਤਾ ਹਫ਼ਤਾ ਨਹਾਉਂਦੇ ਨਹੀਂ ਦੋ ਬੰਦਿਆਂ ਨੂੰ ਮਾਫ਼ ਹੈ ਇੱਕ ਤਾਂ ਬਜ਼ੁਰਗ ਬਹੁਤਾ ਵਿਰਤ ਹੋ ਗਿਆ ਸੀ 90 ਸਾਲ ਦਾ ਸਰੀਰ ਕੰਮ ਨਹੀਂ ਕਰਦਾ ਉਹਨੂੰ ਬਾਪੂ ਦੂਜਾ ਕੋਈ ਰੋਗੀ ਹੋਵੇ ਮੰਜੇ ਤੇ ਪਿਆ ਜਿਉ ਨਾਮ ਜਪਦਾ ਕੋਈ ਗੱਲ ਨਹੀਂ ਮਹਾਰਾਜ ਕਹਿੰਦੇ ਤਿੰਨ ਤੋਂ 6 ਦਾ ਸਮਾਂ ਫਿਰ ਇਸ਼ਨਾਨ ਕਰਨ ਦਾ ਸਮਾਂ ਹੈ ਜਿਹੜਾ ਨਾਮ ਦਾ ਸਮਾਂ ਉਹ 12 ਤੋਂ 3 ਦਾ